ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੋਸਤੋ, ਇੱਕੀ ਦਸੰਬਰ ਹੋਣ ਵਾਲੇ ਨਗਰ ਪੰਚਾਇਤ ਇਲੈਕਸ਼ਨ ਨੂੰ ਲੈ ਕੇ ਅੱਜ ਪਠਾਨਕੋਟ ਸਟਾਰ ਦੀ ਟੀਮ, ਜਿਹੜੀ ਮੀਡੀਆ ਟੀਮ ਹੈ ਜਿਹੜੀ ਹੈ, ਨਰੋਟ ਜੈਮਲ ਸਿੰਘ ਦੇ ਵਿੱਚ ਆਈ ਹੈ। ਕਰਦੇ ਹਾਂ ਗੱਲ, ਲੋਕਾਂ ਦਾ ਕੀ ਵਿਊ ਹੈ, ਕੀ ਵਿਚਾਰ ਨੇ ਇਸ ਇਲੈਕਸ਼ਨ ਨੂੰ ਲੈ ਕੇ। ਆਓ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਰਾਜ ਕੁਮਾਰ, ਨਰੋਟ ਜੈਮਲ ਸਿੰਘ ਤੋਂ। ਤੇ
ਤੁਹਾਡੇ ਇੱਥੇ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ, ਕਿਵੇਂ ਵੇਖਦੇ ਹੋ ਉਹਨੂੰ? ਇਸ ਵਾਰੀ ਕਿਵੇਂ ਮੁਕਾਬਲਾ ਹੈਗਾ, ਕਿਹਦਾ ਕਿਹਦਾ ਮੁਕਾਬਲਾ ਲੱਗਦਾ?
ਉਹ ਪਹਿਲਾਂ ਤੇ ਦੋ ਪਾਰਟੀਆਂ ਗਿਣਦੇ ਸੀ, ਉਹ ਤਿੰਨ ਪਾਰਟੀਆਂ ਹੋ ਗਈਆਂ। ਤਿਰਕੋਣੀ ਮੁਕਾਬਲਾ, ਕਿਸੇ ਲਈ ਕੋਈ ਆਸਾਨ ਰਾਹ ਨਹੀਂ ਹੈਗਾ। ਪਾਰਟੀਆਂ ਸਾਰੀਆਂ ਤਗੜੀਆਂ ਨੇ, ਸਾਰਿਆਂ ਦੇ ਵੋਟ ਬੈਂਕ ਅੱਛੇ ਹੈਗੇ, ਸਾਰੇ ਜਿੰਨੇ ਵੀ ਕੈਂਡੀਡੇਟ ਹੈਗੇ ਆ ਸਾਰਿਆਂ ਦਾ ਰਸੂਖ ਹੈਗਾ। ਇਸ ਕਾਰਨ ਤਿਰਕੋਣੀ ਮੁਕਾਬਲਾ, ਕਿਸੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਸੀਗੀ ਤੇ ਗਿਆਰਾਂ ਦੀ ਗਿਆਰਾਂ ਸੀਟਾਂ ਇੱਥੇ ਜਿਹੜੀਆਂ ਕਾਂਗਰਸ ਨੇ ਜਿੱਤੀਆਂ। ਕੀ ਵਿਕਾਸ ਹੋਇਆ ਸੀ ਕੋਈ ਪਿੰਡ ਦੇ ਵਿੱਚ, ਆਪਣੇ ਨਗਰ ਪੰਚਾਇਤ ਦੇ ਵਿੱਚ?
ਹਾਂਜੀ, ਵਿਕਾਸ ਹੋਇਆ, ਕੰਮ ਕਰਵਾਇਆ ਉਹਨਾਂ।
ਤੁਹਾਨੂੰ ਕੀ ਲੱਗਦਾ, ਤੁਹਾਡੀ ਵੀ ਵੋਟ ਹੈਗੀ ਆ, ਕਿਸੇ ਨੂੰ ਕਿਹਨੂੰ ਪਾਉਣਾ, ਕੁਛ ਹੈ ਮਨ ਦੇ ਵਿੱਚ?
ਨਹੀਂ, ਅਜੇ ਕੋਈ ਵਿਚਾਰ ਨਹੀਂ। ਦੇਖੋ, ਪਾਰਟੀ ਦੇ ਹੁਣ ਦੇਖਾਂਗੇ ਕਿ ਕਿਹੜਾ ਕੈਂਡੀਡੇਟ ਸਹੀ ਹੈ, ਪਾਰਟੀ ਦੇ ਅਨੁਸਾਰ ਦੇਖਾਂਗੇ, ਵੋਟ ਦਿਆਂਗੇ, ਵੋਟ ਦੇਣਾ ਉਹ ਮੌਕੇ ਦੇ ਅਨੁਸਾਰ ਦੇਖਾਂਗੇ।
ਸਰ, ਕੀ ਨਾਂ ਜੀ?
ਹਾਂਜੀ, ਮਦਨ ਲਾਲ ਸਰ।
ਭਾਜੀ, ਨਰੋਟ ਜੈਮਲ ਸਿੰਘ ਦੇ ਰਹਿਣ ਵਾਲੇ ਹੋ?
ਹਾਂਜੀ।
ਤੁਹਾਡੇ ਇੱਥੇ ਨਗਰ ਪੰਚਾਇਤ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਪਹਿਲੇ ਵੀ ਹੋਈ ਸੀ ਤੇ ਦੂਸਰੀ ਵਾਰ ਹੋਣ ਜਾ ਰਹੇ ਨੇ। ਕਿੱਦਾਂ ਦਾ ਵੇਖਦੇ ਹੋ?
ਹਾਂਜੀ।
ਪਹਿਲੇ ਦੋਵਾਂ ਪਾਰਟੀਆਂ ਦੇ ਵਿੱਚ ਮੁਕਾਬਲਾ ਸੀਗਾ, ਹੁਣ ਤਿੰਨ ਹੈਗੀਆਂ ਕਹਿੰਦੇ।
ਹਾਂਜੀ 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 ਹੁਣ ਤਿਕੋਣੀ ਮਾਮਲਾ ਹੋ ਗਿਆ ਜੀ। ਬਾਕੀ ਸਾਰੇ ਲੋਕਲ ਹੈਗੇ ਆ ਅਤੇ ਲੋਕਲ ਦਾ ਤੁਹਾਨੂੰ ਪਤਾ ਹੀ ਹੈ, ਕੁਛ ਪਤਾ ਨਹੀਂ ਚੱਲਦਾ ਵੀ ਵੋਟਰ ਕਿਸ ਪਾਸੇ ਜਾ ਰਿਹਾ। ਇਹ ਤਾਂ ਹੁਣ ਜਿਸ ਵੇਲੇ ਰਿਜ਼ਲਟ ਆਏਗਾ, ਉਸੇ ਵੇਲੇ ਪਤਾ ਲੱਗੇਗਾ ਜੀ।
ਜੇ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਦੀ, ਇੱਥੇ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ ਤੇ ਕਾਂਗਰਸ ਦੀਆਂ ਗਿਆਰਾਂ ਗਿਆਰਾਂ ਸੀਟਾਂ ਜਿੱਤੀਆਂ ਸੀਗੀਆਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹੁਣ ਕੀ ਲੱਗਦਾ, ਉਹਨਾਂ ਨੇ ਕੋਈ ਕੰਮ ਕੀਤਾ, ਉਹ ਰਿਪੀਟ ਹੋਏਗੀ ਕਿ ਜਾਂ?
ਪਹਿਲੀ ਵਾਰੀ ਸੀ। ਪਹਿਲਾਂ ਜਿਹੜੀ ਸਰਕਾਰ ਬਣੀ ਸੀ ਜਾਂ ਕਮੇਟੀ ਬਣੀ ਸੀਗੀ, ਉਹਦੇ ਵਿੱਚ ਸੀ, ਉਹ ਪਹਿਲੀ ਵਾਰੀ ਸੀਗਾ। ਉਹਦੇ ਵਿੱਚ ਲੋਕਾਂ ਨੂੰ ਨੌਲੇਜ ਵੀ ਸੀਗਾ ਘੱਟ ਸੀਗਾ। ਜਿਹੜੇ ਐਮ ਸੀ ਬਣੇ ਉਹਨਾਂ ਨੂੰ ਆਪਣਾ ਪਤਾ ਨਹੀਂ ਸੀ ਸਾਡਾ ਕੀ ਕੀ ਮਤਲਬ ਕਿ ਅਧਿਕਾਰ ਨੇ ਜਾਂ ਕੀ ਕੀ ਅਸੀਂ ਕਰ ਸਕਦੇ ਹਾਂ। ਉਹਦੇ ਵਿੱਚ ਕੰਮ ਹੋਏ ਆ, ਅੱਛੇ ਕੰਮ ਹੋਏ।